ਮੈਡਮ, ਡੇਂਗੂ ਨੂੰ ਲੈ ਕੇ ਤਾਜ਼ਾ ਕੀ ਆਂਕੜੇ ਹੈਗੇ ਨੇ, ਕੀ ਸਥਿਤੀ ਹੈਗੀ ਡੇਂਗੂ ਦੀ ਲੁਧਿਆਣਾ ਦੇ ਵਿੱਚ?
ਕੱਲ੍ਹ ਤੱਕ ਦਾ ਡਾਟਾ ਹੈਗਾ ਤੇ ਇਸ ਸਾਲ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਕੋਲ 444 ਕੇਸਿਸ ਹੋਏ ਡੇਂਗੂ ਦੇ ਆਪਣੇ ਪੂਰੇ ਡਿਸਟ੍ਰਿਕਟ ਲੁਧਿਆਣਾ 'ਚ, ਅਰਬਨ ਐਂਡ ਰੂਰਲ ਬੋਥ। ਕੱਲ੍ਹ ਤੱਕ ਦਾ ਡਾਟਾ ਹੈਗਾ, ਸਾਡੇ ਕੋਲ ਟੋਟਲ ਐਕਟਿਵ ਕੇਸਿਸ 24 ਹੈ ਔਰ ਐਡਮਿਸ਼ਨਸ 18 ਹੈ। ਡੈਥ ਹਾਲੇ ਇੱਕ ਡੈਥ ਅੰਡਰ ਰਿਵਿਊ ਅਸੀਂ ਸਟੇਟ 'ਚ ਭੇਜੀ ਹੈ, ਜਿਹੜੀ ਕਿ ਉੱਥੇ ਹਲੇ ਅੰਡਰ ਰਿਵਿਊ ਹੈ।
ਡੇਂਗੂ ਨੂੰ ਲੈ ਕੇ ਇੱਕ ਡੇਂਗੂ ਵਾਰ ਦੀ ਸਕੀਮ ਚਲਾ ਰਹੇ ਹੋ, ਅਵੇਅਰਨੈਸ ਕਿੱਦਾਂ ਡਰਾਈਵ ਚੱਲ ਰਹੀ ਹੈ ਪੂਰੀ ਡੇਂਗੂ ਨੂੰ ਲੈ ਕੇ?
ਫਾਰਮੇਸੀ ਸਟੂਡੈਂਟ ਸਾਰੇ ਅਸੀਂ ਆਪਣੇ ਏਰੀਆ 'ਚ ਜਾਂਦੇ ਹਾਂ ਔਰ ਲੋਕਾਂ ਦੇ ਘਰ ਘਰ ਜਾ ਕੇ ਅਸੀਂ ਉੱਥੇ ਇਹਨਾਂ ਦੇ ਦੇਖਦੇ ਹਾਂ ਕਿ ਕਿਤੇ ਪਾਣੀ ਤੇ ਨਹੀਂ ਖੜਾ ਹੈ। ਜੇ ਕਿਤੇ ਵੀ ਪਾਣੀ ਖੜਾ ਹੈ, ਜਿਵੇਂ ਕਿ ਫਲਾਵਰ ਪੌਟਸ ਤੇ ਜਾਂ ਜਿਹੜੇ ਆਪਾਂ ਬਰਡਸ ਨੂੰ ਪਾਣੀ ਦਿੰਦੇ ਆ ਉਹ ਵਾਲੀ ਟਰੇ 'ਚ, ਵੇਸਟ ਟਾਇਰਸ ਵਗੈਰਾ ਪਏ ਹੁੰਦੇ ਆ ਉਸ 'ਚ, ਔਰ ਪੁਰਾਣੇ ਜਿਹੜੇ ਡੈਜ਼ਰਟ ਕੂਲਰਸ 'ਚ ਔਰ ਇਹ ਜਿਹੜੇ ਪੁਰਾਣੇ ਫਰਿੱਜ ਹੁੰਦੇ ਸੀ ਉਹਦੇ ਥੱਲੇ ਟਰੇ ਆਉਂਦੀ ਸੀ ਜਿਸ 'ਚ ਪਾਣੀ ਜਾਂਦਾ ਸੀ, ਉਹ ਸਾਰਾ ਚੈੱਕ ਕਰਦੇ ਆ।
ਡੇਂਗੂ ਨੂੰ ਲੈ ਕੇ ਤਾਜ਼ਾ ਆਂਕੜੇ ਕੀ ਹੈਗੇ ਨੇ, ਉਸ ਦੇ ਬਾਰੇ ਪੂਰੀ ਜਾਣਕਾਰੀ ਦਵਾਂਗੇ। ਇਸ ਵਕਤ ਸਾਡੇ ਨਾਲ ਸਿਵਲ ਸਰਜਨ ਲੁਧਿਆਣਾ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਡਮ, ਡੇਂਗੂ ਨੂੰ ਲੈ ਕੇ ਤਾਜ਼ਾ ਕੀ ਆਂਕੜੇ ਹੈਗੇ ਨੇ, ਕੀ ਸਥਿਤੀ ਹੈਗੀ ਡੇਂਗੂ ਦੀ ਲੁਧਿਆਣਾ ਦੇ ਵਿੱਚ?
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇ ਇੱਥੋਂ ਜਿੱਥੋਂ ਤੱਕ ਕਿ ਡੇਂਗੂ ਦਾ ਸਵਾਲ ਹੈ, ਸਾਡੇ ਕੋਲ ਕੱਲ੍ਹ ਤੱਕ ਦਾ ਡਾਟਾ ਹੈਗਾ ਤੇ ਇਸ ਸਾਲ ਸ਼ੁਰੂ ਤੋਂ ਲੈ ਕੇ ਹੁਣ ਤੱਕ ਸਾਡੇ ਕੋਲ 444 ਕੇਸਿਸ ਹੋਏ ਡੇਂਗੂ ਦੇ ਆਪਣੇ ਪੂਰੇ ਡਿਸਟ੍ਰਿਕਟ ਲੁਧਿਆਣਾ 'ਚ, ਅਰਬਨ ਐਂਡ ਰੂਰਲ ਬੋਥ।
ਕਿੰਨੇ ਕੁ ਮਰੀਜ਼ ਜਿਹੜੇ ਨੇ ਐਡਮਿਟ ਹੈਗੇ ਨੇ ਇਸ ਵਕਤ, ਕੀ ਕੰਡੀਸ਼ਨ ਹੈਗੀ ਹੈ, ਕੋਈ ਡੈਥ ਤਾਂ ਨਹੀਂ ਹੈਗੀ ਡੇਂਗੂ ਨੂੰ ਲੈ ਕੇ ਲੁਧਿਆਣਾ ਦੇ ਵਿੱਚ?
ਹਾਂਜੀ, ਜਿਹੜੇ ਕਿ ਕੱਲ੍ਹ ਤੱਕ ਦਾ ਡਾਟਾ ਹੈਗਾ, ਸਾਡੇ ਕੋਲ ਟੋਟਲ ਐਕਟਿਵ ਕੇਸਿਸ 24 ਹੈ ਔਰ ਐਡਮਿਸ਼ਨਸ 18 ਹੈ। ਡੈਥ ਹਾਲੇ ਇੱਕ ਡੈਥ ਅੰਡਰ ਰਿਵਿਊ ਅਸੀਂ ਸਟੇਟ 'ਚ ਭੇਜੀ ਹੈ, ਜਿਹੜੀ ਕਿ ਉੱਥੇ ਹਲੇ ਅੰਡਰ ਰਿਵਿਊ ਹੈ, ਔਰ ਇੱਕ ਸਸਪੈਕਟਡ ਹੈ। ਹਾਂਜੀ।
ਡੇਂਗੂ ਨੂੰ ਲੈ ਕੇ ਕੀ ਮੁਹਿੰਮ ਜਿਹੜੀ ਹੈ ਚੱਲ ਰਹੀ ਆ ਪ੍ਰਸ਼ਾਸਨ ਵੱਲੋਂ, ਜਿਵੇਂ ਹਰ ਸ਼ੁੱਕਰਵਾਰ ਜਿਹੜਾ ਵਾ ਡੇਂਗੂ ਨੂੰ ਲੈ ਕੇ ਇੱਕ ਡੇਂਗੂ ਵਾਰ ਦੀ ਸਕੀਮ ਚਲਾ ਰਹੇ ਹੋ, ਅਵੇਅਰਨੈਸ ਕਿੱਦਾਂ ਡਰਾਈਵ ਚੱਲ ਰਹੀ ਹੈ ਪੂਰੀ ਡੇਂਗੂ ਨੂੰ ਲੈ ਕੇ?
ਦੇਖੋ, ਹੁਣ ਤੇ ਤੁਹਾਨੂੰ ਵੀ ਸਾਰਿਆਂ ਨੂੰ ਹੋ ਗਿਆ ਯਾਦ ਹਰ ਸ਼ੁੱਕਰਵਾਰ ਡੇਂਗੂ ਦੇ ਵਾਰ, ਤੇ ਅਸੀਂ ਇਹ ਸਾਲ ਦੇ ਸ਼ੁਰੂ ਤੋਂ ਇਹ ਸਕੀਮ ਚੱਲ ਰਹੀ ਹੈ ਜਿਸ 'ਚ ਸਾਡੇ ਮਾਨਯੋਗ ਸਿਹਤ ਮੰਤਰੀ ਜੀ ਦੋ ਵਾਰੀ ਖੁਦ ਆਏ ਹੈ ਸਕੀਮ ਨੂੰ ਇੱਥੇ ਲੀਡ ਕਰਦੇ ਹੋਏ ਲੁਧਿਆਣੇ ਵਿੱਚ। ਔਰ ਇਸ 'ਚ ਇਹ ਹੁੰਦਾ ਹੈ ਕਿ ਅਸੀਂ ਸ਼ੁੱਕਰਵਾਰ ਸਾਡੀ health teams including ASHA workers, male health workers, nursing students, pharmacy students, ਸਾਰੇ ਅਸੀਂ ਆਪਣੇ ਏਰੀਆ 'ਚ ਜਾਂਦੇ ਹਾਂ ਔਰ ਲੋਕਾਂ ਦੇ ਘਰ ਘਰ ਜਾ ਕੇ ਅਸੀਂ ਉੱਥੇ ਇਹਨਾਂ ਦੇ ਦੇਖਦੇ ਹਾਂ ਕਿ ਕਿਤੇ ਪਾਣੀ ਤੇ ਨਹੀਂ ਖੜਾ ਹੈ। ਜੇ ਕਿਤੇ ਵੀ ਪਾਣੀ ਖੜਾ ਹੈ, ਜਿਵੇਂ ਕਿ ਫਲਾਵਰ ਪੌਟਸ ਤੇ ਜਾਂ ਜਿਹੜੇ ਆਪਾਂ ਬਰਡਸ ਨੂੰ ਪਾਣੀ ਦਿੰਦੇ ਆ ਉਹ ਵਾਲੀ ਟਰੇ 'ਚ, ਜਾਂ ਕਈਆਂ ਦੇ ਘਰਾਂ 'ਚ ਜਿਵੇਂ ਆਪਣਾ ਵੇਸਟ ਟਾਇਰਸ ਵਗੈਰਾ ਪਏ ਹੁੰਦੇ ਆ ਉਸ 'ਚ, ਔਰ ਪੁਰਾਣੇ ਜਿਹੜੇ ਡੈਜ਼ਰਟ ਕੂਲਰਸ 'ਚ ਔਰ ਇਹ ਜਿਹੜੇ ਪੁਰਾਣੇ ਫਰਿੱਜ ਹੁੰਦੇ ਸੀ, ਉਹਦੇ ਥੱਲੇ ਟਰੇ ਆਉਂਦੀ ਸੀ ਜਿਸ 'ਚ ਪਾਣੀ ਜਾਂਦਾ ਸੀ, ਉਹ ਸਾਰਾ ਚੈੱਕ ਕਰਦੇ ਹਾਂ। ਜੇ ਕਿਤੇ ਪਾਣੀ ਹੈ ਤੇ ਉਹਨੂੰ ਅਸੀਂ ਡਰੇਨ ਕਰਵਾਉਂਦੇ ਹਾਂ ਉੱਥੇ, ਔਰ ਜੇ ਲਾਰਵਾ ਮਿਲਦੇ ਆ, ਅਸੀਂ ਲੋਕਾਂ ਨੂੰ ਦਿਖਾ ਕੇ ਉਹਨਾਂ ਨੂੰ ਅਵੇਅਰ ਕਰਦੇ ਹਾਂ ਤਾਂ ਜੋ ਅਗਲੀ ਵਾਰੀ ਖੁਦ ਆਪਣੇ ਆਪ ਚੈੱਕ ਕਰ ਸਕਣ। ਔਰ ਉਹਨਾਂ ਨੂੰ ਆਪਾਂ ਇਨਸਟਰਕਸ਼ਨ ਦਿੰਦੇ ਆਏ ਹਾਂ ਕਿ ਵੀ ਹਰ ਸ਼ੁੱਕਰਵਾਰ ਐਟਲੀਸਟ ਤੁਸੀਂ ਵਨਸ ਵੀਕਲੀ, ਆਪਾਂ ਸ਼ੁੱਕਰਵਾਰ ਇਸ ਲਈ ਫਿਕਸ ਕੀਤਾ ਸੀ ਕਿ ਲੋਕਾਂ ਨੂੰ ਇੱਕ ਦਿਨ ਅਲਾਟ ਕਰ ਦਿੰਦੇ ਹਾਂ ਤਾਂ ਕਿ ਉਹ ਹਰ ਸ਼ੁੱਕਰਵਾਰ ਇਹਨੂੰ ਦੇਖੇ ਜ਼ਰੂਰ, ਐਕਟੀਵਿਟੀ ਕਰੇ ਔਰ ਜਿੱਥੇ ਕੋਈ ਪਾਣੀ ਹੈ ਉਹਨੂੰ ਡਰੇਨ ਕਰਨ। ਔਰ ਜੇ ਸਾਡੀ ਟੀਮ ਜਾਂਦੀ ਹੈ ਤੇ ਜਿੱਥੇ ਸਾਨੂੰ ਲਾਰਵਾ ਮਿਲਦਾ ਉੱਥੇ ਉਹ ਲਾਰਵੀਸਾਈਡਲ ਵੀ ਸਪਰੇਅ ਕਰਕੇ ਆਉਂਦੇ ਆ।
ਮੈਡਮ, ਇਹ ਡੇਂਗੂ ਫੈਲਦਾ ਕਿਸ ਤਰ੍ਹਾਂ ਵਾ, ਕਿਸ ਤਰ੍ਹਾਂ ਇਹ ਜ਼ਿਆਦਾ ਆਉਂਦਾ ਵਾ, ਉਹਦੇ ਕਾਰਨ ਕੀ ਹੈਗੇ ਨੇ ਡੇਂਗੂ ਦੇ?
ਦੇਖੋ, ਡੇਂਗੂ ਸਾਫ਼ ਪਾਣੀ 'ਚ ਮੱਛਰ ਨਾਲ ਹੀ ਹੁੰਦਾ ਹੈ। ਏਡੀਸ ਮੋਸਕੀਟੋ ਜਿਹੜਾ ਹੁੰਦਾ, ਜਿਹਨੂੰ ਅਸੀਂ ਟਾਈਗਰ ਮੋਸਕੀਟੋ ਵੀ ਕਹਿੰਦੇ ਹਾਂ, ਇਹਦੀ ਪਛਾਣ ਹੈ ਕਿ ਇਹ ਮੱਛਰ ਤੇ ਸਟ੍ਰਾਈਪਸ ਹੁੰਦੇ ਆ ਤੇ ਇਹ ਕੱਟਦਾ ਹੈ ਸਨਰਾਈਜ਼ ਐਂਡ ਸਨਸੈਟ, ਸਵੇਰ ਵੇਲੇ ਜਾਂ ਸ਼ਾਮ ਨੂੰ ਜਦੋਂ ਸੂਰਿਆਸਤ ਔਰ ਸੂਰਿਓਦੈ ਦੇ ਵੇਲੇ ਕੱਟਦਾ ਹੈ ਮੱਛਰ। ਔਰ ਇਹ ਮੱਛਰ ਬਹੁਤ ਜ਼ਿਆਦਾ ਹਾਈ ਫਲਾਈ ਨਹੀਂ ਕਰਦਾ, ਇਸ ਲਈ ਮੋਸਟਲੀ ਲੈਗਸ ਔਰ ਆਪਣੇ ਪੈਰਾਂ ਤੇ ਹੀ ਕੱਟਦਾ ਹੈ ਕਿਉਂਕਿ ਬਹੁਤ ਉੱਪਰ ਫਲਾਈ ਨਹੀਂ ਕਰ ਸਕਦਾ। ਤੇ ਅਸੀਂ ਬਸ ਇਹਦੇ ਨਾਲ ਨਾਲ ਲੋਕਾਂ ਨੂੰ ਇਹ ਵੀ ਅਪੀਲ ਕਰਦੇ ਆਏ ਹਾਂ ਕਿ ਤੁਸੀਂ ਸਨਰਾਈਜ਼ ਸਵੇਰ ਵੇਲੇ ਔਰ ਸ਼ਾਮ ਵੇਲੇ ਜੇ ਤੁਹਾਨੂੰ ਘਰੋਂ ਬਾਹਰ ਜਾਣਾ ਹੈ ਤੇ ਆਪਣਾ ਸਾਰਾ ਕਵਰ ਕਰਕੇ ਜਾਓ, ਪੂਰੀ ਬਾਹਾਂ ਦੀ ਸ਼ਰਟ ਡਾਲੋ ਔਰ ਪੈਂਟ ਪਾਓ ਔਰ ਸ਼ੂਜ਼ ਵਗੈਰਾ ਪਾ ਕੇ ਜਾਓ। ਜੇ if it is possible ਤੇ ਕੋਈ ਵੀ ਓਡੋਮਸ ਜਾਂ ਮੋਸਕੀਟੋ ਰਿਪੈਲੈਂਟ ਦਾ ਯੂਜ਼ ਕਰੋ। ਜਿਹੜੇ ਲੋਕੀ ਬਾਹਰ ਸੌਂਦੇ ਆ, ਉਹਨਾਂ ਨੂੰ ਕਿਹਾ ਗਿਆ ਹੈ, ਅਸੀਂ ਬਾਰ-ਬਾਰ ਕਹਿੰਦੇ ਹਾਂ ਕਿ ਮੋਸਕੀਟੋ ਨੈਟਸ ਲਗਾਓ। ਔਰ ਜਿਹੜੇ ਕਿ ਐਲਡਰਲੀ ਲੋਕ ਹੈ ਜਾਂ ਬੱਚੇ ਹੈ ਜਾਂ ਗਰਭਵਤੀ ਮਾਵਾਂ ਹੈ, ਉਹਨਾਂ ਨੂੰ ਖਾਸ ਤੌਰ ਤੇ ਅਸੀਂ ਅਪੀਲ ਕਰਦੇ ਹਾਂ ਕਿ ਵੀ ਇਸ ਟਾਈਮ ਤੇ ਬਾਹਰ ਨਾ ਜਾਣ ਔਰ ਪਰਹੇਜ਼ ਕਰਨ। ਤੋ ਇਸ ਮੱਛਰ ਦੇ ਕੱਟਣ ਨਾਲ ਹੁੰਦਾ ਹੈ ਔਰ ਇਨਕੂਬੇਸ਼ਨ ਪੀਰੀਅਡ ਹੁੰਦਾ ਹੈ, ਉਸ ਤੋਂ ਬਾਅਦ ਜੇ ਕਿਸੇ ਨੂੰ ਹੋ ਜਾਏ ਤੇ ਸਿੰਪਟਮਸ ਆ ਜਾਂਦੇ ਆ।
ਸਿੰਪਟਮਸ ਕੀ ਹੁੰਦੇ ਨੇ ਇਹਦੇ ਵਿੱਚ, ਕੀ ਕੀ?
ਇਹਦੇ ਸਿੰਪਟਮਸ ਜਿਵੇਂ ਕਿ ਆਪਣੇ ਕੋਈ ਵੀ ਬੁਖਾਰ ਦੇ ਸਿੰਪਟਮ ਹੁੰਦੇ ਆ, it is just like that, bus it is just ਕਿ ਇਸ 'ਚ ਬਹੁਤ ਹਾਈ ਗ੍ਰੇਡ ਫੀਵਰ ਹੁੰਦਾ ਹੈ ਔਰ ਹੈਡੇਕ ਹੋ ਸਕਦੀ ਹੈ ਜਾਂ ਆਪਣੀ ਜੁਆਇੰਟ ਪੇਨਸ ਹੋ ਸਕਦੀ ਹੈ, ਕੋਈ ਰੈਸ਼ ਵੀ ਹੋ ਸਕਦਾ ਹੈ, ਫਟੀਗ ਹੋ ਸਕਦਾ ਹੈ, ਦਿਲ ਕੱਚਾ ਹੋ ਸਕਦਾ ਹੈ, ਨੋਜ਼ੀਆ ਜਿਹਨੂੰ ਆਪਾਂ ਕਹਿੰਦੇ ਆ, ਜਾਂ ਉਲਟੀ ਆ ਸਕਦੀ ਹੈ ਜਾਂ ਪੇਟ 'ਚ ਦਰਦ ਹੋ ਸਕਦੀ ਹੈ। ਰੈਸ਼ ਮੈਂ ਤੁਹਾਨੂੰ ਕਿਹਾ, ਰੈਸ਼ ਨਾਲ ਵੀ ਇਹ ਮੈਨੀਫੈਸਟ ਕਰ ਸਕਦਾ ਹੈ। ਇਹਦੇ ਅਲਾਰਮਿੰਗ ਸਿੰਪਟਮਸ ਹੁੰਦੇ ਆ। ਜੇ ਕਿਸੇ ਨੂੰ ਕੰਪਲਿਕੇਸ਼ਨ ਹੋ ਜਾਏ ਤੇ ਕਿਤੋਂ ਬਲੀਡਿੰਗ ਹੋ ਸਕਦੀ ਹੈ, ਤੇ ਕਿਉਂਕਿ ਪਲੇਟਲੇਟਸ ਘਟ ਜਾਂਦੇ ਹਨ, ਕਿਤੇ ਵੀ ਏਰੀਆ 'ਚੋਂ, ਜਿਵੇਂ ਨੱਕ 'ਚੋਂ ਆ ਜਾਏ, ਮੂੰਹ 'ਚੋਂ ਆ ਜਾਏ ਜਾਂ ਆਪਣੇ ਲੈਟਰਿਨ ਦੇ ਰਾਹੀਂ ਆ ਜਾਏ ਜਾਂ ਪਿਸ਼ਾਬ ਦੇ ਰਾਹੀਂ ਆ ਜਾਏ, ਕਿਤੋਂ ਵੀ ਆਪਣੀ ਇਹ ਬਲੀਡ ਹੋ ਸਕਦੀ ਹੈ। ਜਾਂ ਪੇਸ਼ੈਂਟ ਦਾ ਬੀਪੀ ਇੱਕਦਮ ਫਾਲ ਕਰ ਗਿਆ, ਫਾਲ ਕਰ ਜਾਏ ਔਰ ਉਹਦੇ ਜਿਵੇਂ ਆਪਾਂ ਕਹਿੰਦੇ ਆ ਠੰਡੇ ਹੱਥ ਪੈਰ ਠੰਡੇ ਹੋ ਗਏ। So these are alarming signs. ਤੇ ਫਿਰ ਇਹਦੇ ਲਈ ਜੇ ਪੇਸ਼ੈਂਟ ਨੂੰ ਕਿਸੇ ਨੂੰ ਕੁਝ ਇਹੋ ਜਿਹੇ ਸਾਈਨਸ ਆਉਂਦੇ ਆ ਤੇ ਤੁਰੰਤ ਜਿਹੜੀ ਹੈ ਆਪਣੀ ਨੀਅਰੈਸਟ ਹੈਲਥ ਫੈਸਿਲਿਟੀ ਤੇ ਜਾ ਕੇ ਰਿਪੋਰਟ ਕਰਨ।
ਮੈਡਮ, ਜਿਸ ਤਰ੍ਹਾਂ ਇਸ ਵਾਰ ਅੰਕੜੇ ਥੋੜ੍ਹੇ ਜਿਹੇ ਵਧੇ ਹੈਗੇ ਨੇ, ਬਾਰਿਸ਼ਾਂ ਵੀ ਬਹੁਤ ਜ਼ਿਆਦਾ ਹੋਈਆਂ ਨੇ, ਹਸਪਤਾਲਾਂ ਦੇ ਵਿੱਚ ਕਿਸ ਤਰ੍ਹਾਂ ਦੇ ਇੰਤਜ਼ਾਮ ਨੇ, ਟੈਸਟ ਕੀ ਫ੍ਰੀ ਕੀਤੇ ਜਾਂਦੇ ਨੇ, ਲੋਕਾਂ ਨੂੰ ਕਿਸ ਤਰ੍ਹਾਂ ਅਵੇਅਰ ਕੀਤਾ ਜਾਂਦਾ ਤੁਸੀਂ ਇਹਦੀ ਮੈਡੀਸਨ ਲਓ, ਕਿਸ ਤਰ੍ਹਾਂ ਇਲਾਜ ਕਰਾਓ ਤੁਸੀਂ?
ਹਾਂਜੀ, ਦੇਖੋ, ਬਾਰਿਸ਼ਾਂ ਹੋਈਆਂ ਜ਼ਿਆਦਾ। ਇਸ ਤੋਂ ਪਹਿਲੇ 2023 ਚ ਬਾਰਿਸ਼ਾਂ ਹੋਈਆਂ ਸੀ ਤੇ ਉਸ ਸਾਲ ਸਾਡੇ ਲੁਧਿਆਣਾ ਡਿਸਟ੍ਰਿਕਟ 'ਚ 1200 1298 ਕੇਸਿਸ ਰਿਪੋਰਟ ਹੋਏ ਸੀ ਤੇ ਜੇ ਆਪਾਂ ਉਹਦੇ ਨਾਲ ਕੰਪੇਅਰ ਕਰੀਏ ਤੇ we are in a better position ਇਸ ਸਾਲ। ਹੁਣ ਤੱਕ ਸਾਡੇ 444 ਕੇਸਿਸ ਹੋਏ ਹੈ ਤੇ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈ ਤੇ ਬਸ ਸਤਰਕ ਰਹਿਣ, ਪ੍ਰੀਕਾਸ਼ਨਸ ਲੈਣ ਔਰ ਜੇ ਕਿਸੇ ਨੂੰ ਫੀਵਰ ਹੋ ਜਾਂਦਾ ਹੈ ਤਾਂ ਕੁਝ ਘਬਰਾਉਣ ਦੀ ਲੋੜ ਨਹੀਂ ਹੈ। ਬਸ ਇੱਕ ਵਾਰੀ ਆਪਣੀ ਨੀਅਰੈਸਟ ਹੈਲਥ ਫੈਸਿਲਿਟੀ 'ਚ ਜਾਣ, ਚਾਹੇ ਉਹ ਸਾਡਾ ਡਿਸਟ੍ਰਿਕਟ ਹਸਪੀਟਲ ਹੈ ਜਾਂ ਰੂਰਲ ਬਲਾਕਸ 'ਚ ਸਾਡੇ ਜਿਹੜੇ ਸਬ ਡਿਵੀਜ਼ਨਲ ਹਸਪੀਟਲ ਨੇ, ਜਿਹੜੇ ਸਾਡੇ ਸਮਰਾਲਾ, ਖੰਨਾ, ਜਗਰਾਉਂ ਤੇ ਰਾਏਕੋਟ ਹੈਗੇ ਆ, ਜਾਂ ਸਾਡੇ ਕਮਿਊਨਿਟੀ ਹੈਲਥ ਸੈਂਟਰਸ ਹੈ ਜਿਹੜੇ ਹਰ ਬਲਾਕ 'ਚ ਇੱਕ ਹੈਗੇ ਆ, ਔਰ ਸਾਡੇ ਜਿਹੜੇ ਆਯੁਸ਼ਮਾਨ ਆਰੋਗਿਆ ਕੇਂਦਰ ਹੈ, ਜੋ ਪਹਿਲੇ ਕੀ ਆਮ ਆਦਮੀ ਕਲੀਨਿਕਸ ਜਿਨ੍ਹਾਂ ਨੂੰ ਆਪਾਂ ਕਹਿੰਦੇ ਸੀ, ਇੱਥੇ ਵੀ ਇਹਦੀ ਟੈਸਟਿੰਗ ਉਪਲਬਧ ਹੈ। ਸੋ ਜਿਹੜੀ ਵੀ ਤੁਹਾਡੀ ਨੀਅਰੈਸਟ ਹੈਲਥ ਫੈਸਿਲਿਟੀ ਹੈ ਔਰ ਇੱਥੇ ਡਾਕਟਰ ਹੈਗੇ ਆ, ਤੁਸੀਂ ਉੱਥੇ ਜਾਓ ਔਰ ਇੱਕ ਵਾਰੀ ਆਪਣੀ ਜਾਂਚ ਜ਼ਰੂਰ ਕਰਾਓ।
ਇਹ ਸਾਰੇ ਟੈਸਟ ਜਾਂ ਦਵਾਈਆਂ, ਮੈਡੀਸਨ ਫ੍ਰੀ ਮਿਲ ਰਹੀਆਂ ਨੇ?
ਹਾਂਜੀ, ਸਾਡੀ ਸਾਰਾ ਕੁਝ ਫ੍ਰੀ ਹੈ। All testing and all medicines sorry health facilities 'ਚ ਬਿਲਕੁਲ ਫ੍ਰੀ ਆਫ ਕਾਸਟ ਹੈ।
ਮੈਡਮ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ ਇਹਦੇ ਵਾਸਤੇ ਕੁਝ ਖਾਸ, ਜੇ ਲੋਕਾਂ ਨੂੰ ਅਵੇਅਰ ਕਰਨਾ ਹੋਵੇ ਜਾਂ ਕੁਝ ਇਹਦੇ ਬਾਰੇ?
ਸਿਵਲ ਹਸਪੀਟਲ ਦਾ ਇੱਕ ਹੈਲਪਲਾਈਨ ਨੰਬਰ ਅਸੀਂ ਪਹਿਲੇ ਫਲੱਡਸ ਦੇ ਟਾਈਮ ਤੋਂ ਚਲਾ ਰਹੇ ਹਾਂ, 0161 2444193। ਅਦਰਵਾਈਜ਼ ਜੇ ਕਿਸੇ ਨੂੰ ਐਂਬੂਲੈਂਸ ਦੀ ਲੋੜ ਪੈਂਦੀ ਹੈ ਜਾਂ ਸਾਡਾ ਸਟੇਟ ਦਾ ਵੀ ਹੈਲਪਲਾਈਨ ਨੰਬਰ ਹੈ 104, ਉਸ ਤੇ ਵੀ ਫੋਨ ਕਰ ਸਕਦੇ ਹੈ ਔਰ ਜੇ ਕਿਸੇ ਨੂੰ ਐਂਬੂਲੈਂਸ ਦੀ ਲੋੜ ਹੈ ਤੇ ਉਹ 108 ਤੇ ਕਾਲ ਕਰਨ।
ਮੈਡਮ, ਕੀ ਅਪੀਲ ਕਰਨੀ ਚਾਹੋਗੇ? ਤੁਸੀਂ ਲਗਾਤਾਰ ਡਰਾਈਵ ਚਲਾ ਰਹੇ ਹੋ, ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਦੇਖੋ, ਅਸੀਂ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਡੇਂਗੂ ਜਾਂ ਚਿਕਨਗੁਨੀਆ, ਇਹ ਸਾਰੀ ਜਿਹੜੀ ਬਿਮਾਰੀਆਂ ਹੈ, ਬਿਲਕੁਲ ਪ੍ਰੀਵੈਂਟੇਬਲ ਹੈ ਔਰ ਇਹ ਲੋਕਾਂ ਦੇ ਹੱਥ 'ਚ ਹੈ ਇਹਨੂੰ ਪ੍ਰੀਵੈਂਟ ਕਰਨਾ ਚਾਹਣ ਤੇ ਆਪਾਂ ਇਹਨੂੰ ਬਿਲਕੁਲ ਪ੍ਰੀਵੈਂਟ ਕਰ ਸਕਦੇ ਹਾਂ। ਬਸ ਤੁਸੀਂ ਇਹੀ ਖਿਆਲ ਰੱਖਣਾ ਹੈ ਕਿ ਵੀ ਪਾਣੀ ਨਾ ਇਕੱਠੇ ਹੋਣ ਦਿਓ ਆਪਣੇ ਆਲੇ ਦੁਆਲੇ, ਪਾਣੀ ਡਰੇਨ ਕਰੋ ਔਰ ਜੇ ਤੁਸੀਂ ਬਾਹਰ ਜਾ ਰਹੇ ਹੋ ਤੇ ਆਪਣੇ ਆਪ ਨੂੰ ਕਵਰ ਕਰੋ। ਔਰ ਫਿਰ ਵੀ ਜੇ ਕਿਸੇ ਨੂੰ ਮੱਛਰ ਕੱਟ ਜਾਂਦਾ ਹੈ ਔਰ ਬੁਖਾਰ ਹੋ ਜਾਂਦਾ ਹੈ ਜਾਂ ਕੋਈ ਵੀ ਡਿਜ਼ੀਜ਼ ਹੋ ਜਾਂਦੀ ਹੈ ਤੇ ਤੁਸੀਂ ਇੱਕ ਵਾਰੀ ਨੀਅਰੈਸਟ ਹੈਲਥ ਫੈਸਿਲਿਟੀ 'ਚ ਜਾ ਕੇ ਡਾਕਟਰ ਦੀ ਰਾਏ ਜ਼ਰੂਰ ਲਓ ਔਰ ਆਪਣਾ ਟੈਸਟ ਜ਼ਰੂਰ ਕਰਾਓ।
ਮੈਡਮ, ਮੇਰਾ ਲਾਸਟ ਸਵਾਲ ਹੈ ਕਿ ਡੇਂਗੂ ਨੂੰ ਲੈ ਕੇ ਕੋਈ ਚਲਾਨ ਵਗੈਰਾ ਵੀ ਕੱਟੇ ਗਏ ਨੇ ਜਿੱਥੇ ਕੋਈ ਗੰਦਗੀ ਲੱਗਦੀ ਜਿੱਥੇ?
ਹਾਂਜੀ, ਇਹ ਸਾਡੀ ਜਿਹੜੀ ਹੈਲਥ ਟੀਮਸ, ਜਿਵੇਂ ਅਸੀਂ ਤੁਹਾਨੂੰ ਕਿਹਾ ਹੈ ਕਿ ਲੋਕਾਂ ਦੇ ਡੋਰ ਹਾਊਸ ਟੂ ਹਾਊਸ ਜਾਂਦੀ ਹੈ, ਉੱਥੇ ਜਿੱਥੇ ਸਾਨੂੰ ਲਾਰਵਾ ਮਿਲਦੇ ਆ ਉਹ ਅਸੀਂ ਰਿਪੋਰਟ ਕਰਦੇ ਹਾਂ ਮਿਊਨਿਸਪਲ ਕਾਰਪੋਰੇਸ਼ਨ ਨੂੰ। ਚਲਾਨ ਮਿਊਨਿਸਪਲ ਕਾਰਪੋਰੇਸ਼ਨ ਨੇ ਕਰਨਾ ਹੁੰਦਾ ਹੈ ਤੇ ਐਤਕੀ ਅਸੀਂ 2598 ਕੇਸਿਸ ਰਿਪੋਰਟ ਕੀਤੇ ਸੀ, ਜਿਸ 'ਚ ਉਹਨਾਂ ਨੇ 1760 ਦੇ ਚਲਾਨ ਆਲਰੇਡੀ ਕਰਤੇ ਹੈ।
ਡੈਥ ਦਾ ਤਾਂ ਕੋਈ ਅੰਕੜਾ ਤਾਂ ਨਹੀਂ ਹੈਗਾ ਡੇਂਗੂ ਲੈ ਕੇ ਕੋਈ?
ਡੈਥ ਇਸ ਤਰ੍ਹਾਂ ਹੈ ਕਿ ਸਾਡੇ ਕੋਲ ਇੱਕ ਡੈਥ ਸੀ ਜਿਹੜੀ ਅਸੀਂ ਸਟੇਟ ਤੇ ਭੇਜੀ ਹੈ ਰਿਵਿਊ ਲਈ। ਜਦੋਂ ਸਟੇਟ ਉਹਨੂੰ ਰਿਵਿਊ ਕਰ ਲੇਗੀ, ਫਿਰ ਉਹਨੂੰ ਆਪਾਂ ਡਿਕਲੇਅਰ ਕਰ ਦਿਆਂਗੇ ਔਰ ਇੱਕ ਹਲੇ ਸਸਪੈਕਟਡ ਹੈ, ਉਹ ਅੰਡਰ ਰਿਵਿਊ ਹੈ।
ਬਿਲਕੁਲ, ਸਿਵਲ ਸਰਜਨ ਲੁਧਿਆਣਾ ਨੇ ਜਿਨ੍ਹਾਂ ਨੇ ਦੱਸਿਆ ਕਿ ਡੇਂਗੂ ਨੂੰ ਲੈ ਕੇ ਕਿਸ ਤਰ੍ਹਾਂ ਇਹ ਡਰਾਈਵ ਚਲਾਈ ਜਾ ਰਹੀ ਆ, ਤਾਂ ਲੋਕਾਂ ਨੂੰ ਵੀ ਅਵੇਅਰ ਰਹਿਣ ਦੀ ਜਿਹੜੀ ਅਪੀਲ ਕੀਤੀ ਹੈ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, Jagbani ਟੀਵੀ, ਲੁਧਿਆਣਾ।